ਹਾਂਜੀ ਬਾਈ, ਕੀ ਹਾਲ ਆ ਸਾਰਿਆਂ ਦਾ? ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਣੇ ਨਾਲ ਪਰਮਜੀਤ ਸੀਗਾ, ਆਪਾਂ ਗੱਲਬਾਤ ਕਰਨੀ ਸੀ ਬਾਈ Romania ਤੇ Bulgaria ਦੀ, ਕਿਉਂਕਿ ਇਹਦੇ ਨਾਂ ਤੇ ਬਹੁਤ ਫਰੋਡ ਹੋ ਰਿਹਾ ਵਾ। ਜਿਵੇਂ ਹੁਣ ਇਹ ਉਹ ਚ ਆ ਗਿਆ, ਇਹ ਯੂਰਪੀ ਯੂਨੀਅਨ ਸ਼ੈਂਗਨ ਚ ਆ ਗਿਆ ਇਹ। ਪਹਿਲਾਂ ਇਹਦੇ ਲੱਗਦੇ ਸੀ, ਮੈਂ ਕਹਿੰਦਾ 3 ਕੁ ਲੱਖ ਰੁਪਏ ਲੱਗਦਾ ਹੋਣਾ ਇੱਥੇ ਕੀ ਹੈ ਨਾ?
4 ਲੱਖ Bulgaria ਦਾ ਤਾਂ ਇੰਨਾ ਕੁ ਲੱਗਦਾ ਜੀ, 3-4।
3-4 ਕੀ ਲੱਗਦਾ ਸੀ ਪਹਿਲਾਂ। ਤੇ ਉਦੂੰ ਬਾਅਦ ਇਹਨਾਂ ਨੇ ਹੁਣ ਏਜੰਟਾਂ ਨੇ ਵੀ ਲਾਲਚ ਦੇਣਗੇ ਬਾਈ, ਕੀ ਟਾਰਗੇਟ ਕੀ ਹੁੰਦਾ ਏਜੰਟਾਂ ਦਾ? ਜਦੋਂ ਹੁਣ ਸ਼ੈਂਗਨ ਉਹਨਾਂ ਨੇ ਮਿੱਠੀ ਗੋਲੀ ਕਿਵੇਂ ਦੇਣੀ, ਐਂ ਦੇਣਗੇ ਬਾਈ, ਤੁਸੀਂ ਉੱਥੋਂ ਇਟਲੀ ਚਲੇ ਜਾਇਓ, ਪੁਰਤਗਾਲ ਚਲੇ ਜਾਇਓ, 12 ਲੱਖ ਲੱਗਦਾ ਸੀ, ਤੁਹਾਨੂੰ 6 ਚ ਪਹੁੰਚਦਾ ਕਰ ਦਿੰਦੇ ਆ। ਵੀ ਜਾਣੀ ਤੇਰੇ ਹਿਸਾਬ ਨਾਲ Bulgaria ਨੂੰ ਉੱਥੇ ਆਉਣ ਲਈ ਕਿੰਨੇ ਕੁ ਰੁਪਈਏ ਦੇ ਕੇ ਆਉਣੇ ਚਾਹੀਦੇ ਆ? ਠੀਕ ਆ ਵੀ ਕਿੰਨਾ ਕੁ, ਉਹ ਦੱਸ ਮਾੜਾ ਜਿਹਾ ਬਾਈ।
Bulgaria ਦਾ ਬਾਈ ਜਿਹੜੇ ਲੱਗਦੇ ਨੇ ਜਾਇਜ਼ ਜਾਇਜ਼, ਉਹ 3 ਤੋਂ 4 ਲੱਖ ਰੁਪਈਆ ਲੱਗਦਾ ਵਾ ਜਾਇਜ਼ ਜਾਇਜ਼। ਬਾਕੀ ਹੁਣ ਏਜੰਟ ਹੁਣ ਪਤਾ ਨਹੀਂ 8 ਲੱਖ ਕਰ ਦੇਣ, 7 ਲੱਖ ਕਰ ਦੇਣ।
ਕਿਉਂਕਿ ਧੋਖਾ ਬਹੁਤ ਚੱਲਣਾ ਇਹ ਕੰਮਾਂ 'ਚ ਕਿ ਨਹੀਂ? ਬਾਕੀ ਜੇ ਬਾਈ ਆਪਣੇ ਕੋਲੇ Bulgaria ਆਏ ਹੋਏ ਆ ਜਾਂ Romania ਆਏ ਹੋਏ ਆ, ਆਪਣੇ ਕੋਲੇ ਮੰਨ ਲਾ ਵੀਜ਼ਾ ਹੈਗਾ, ਕਿਸੇ ਨੂੰ ਪੈਸੇ ਦੇਣ ਦੀ ਲੋੜ ਤਾਂ ਨਹੀਂ ਹੈਗੀ? ਅਗਲਾ ਕਹੂ ਮੈਂ ਤੁਹਾਨੂੰ ਪੁਰਤਗਾਲ ਵੀ ਆਪ ਬੰਦਾ ਜਾ ਸਕਦਾ?
ਆਪ ਹੀ ਜਾ ਸਕਦੇ ਹੋ ਤੁਸੀਂ ਟਿਕਟ ਬੁੱਕ ਕਰਾ ਕੇ। ਹਾਂ। Bulgaria ਦਾ ਜਿਹੜਾ ਨਾਲੇ ਵੀਜ਼ਾ ਮਿਲਦਾ, ਉਹਦਾ ਸੀਜ਼ਨਲ ਵੀਜ਼ਾ ਹੀ ਮਿਲਦੇ ਨੇ ਉੱਥੇ ਦੇ। ਜਿਹੜੀ TRC ਤੁਹਾਡੀ 6 ਮਹੀਨਿਆਂ ਦੀ ਉਹ ਬਣੂਗੀ, ਉਹ ਅੱਗੇ ਵਧਣੀ ਨਹੀਂ ਹੈਗੀ।
ਵੀ ਵੱਧਦੀ ਨਹੀਂ ਹੈਗੀ ਉੱਥੋਂ?
ਵੱਧਦੀ ਨਹੀਂ ਹੈਗੀ, ਹਾਂ।
ਤੇ ਜਾਣੀ ਕਿਸੇ ਨੂੰ ਪੈਸੇ ਦੇਣ ਦੀ ਲੋੜ ਤਾਂ ਨਹੀਂ ਹੁੰਦੀ ਫਿਰ ਉੱਥੇ ਵੀ ਅਗਲਾ ਜੇ ਗਾਹਾਂ ਜਾਣਾ ਆਪ ਜਾ ਸਕਦਾ?
ਹੁਣ ਤਾਂ ਆਪ ਹੀ ਜਾ ਸਕਦੇ ਹੋ ਬਸ ਟਿਕਟ ਬੁੱਕ ਕਰਾ ਕੇ। ਹਾਂ। ਸਿੱਧੀ ਆਪ ਹੀ ਆਨਲਾਈਨ ਹੋ ਜਾਂਦੀਆਂ ਨੇ, ਬੋਰਡਿੰਗ ਪਾਸ ਨਿਕਲ ਆਉਂਦਾ ਬਸ।
ਕਿਉਂਕਿ ਬਾਈ ਐਂ ਆ ਨਾ, ਏਜੰਟਾਂ ਨੇ ਹੁਣ ਲੁੱਟਣਾ ਬਹੁਤ ਆ ਕਿ ਨਹੀਂ? ਵੀ ਐ ਜੋ ਹੈ ਵੱਡੇ, ਕਿਉਂਕਿ ਯਾਰ ਮਿੱਠੀਆਂ ਗੋਲੀਆਂ ਬਾਹਲੀਆਂ ਦਿੰਦੇ ਨੇ ਕਿ ਨਹੀਂ? ਇਹ ਚੀਜ਼ ਦਾ ਬਾਈ ਧਿਆਨ ਰੱਖਿਓ ਜਿਹਨੇ ਵੀ ਆਉਣਾ।